ਸਤਿ ਸ਼੍ਰੀ ਅਕਾਲ, ਜਸ ਟੀਵੀ ਵੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਜਸਮੀਤ ਇਸਤਕਬਾਲ ਕਰਦੀ ਹਾਂ। ਹੁਣ ਜੇਕਰ ਤੁਸੀਂ MorningWalk ਤੇ ਜਾ ਰਹੇ ਹੋ ਤਾਂ ਇਹ ਖਤਰੇ ਤੋਂ ਖਾਲੀ ਨਹੀਂ ਹੋ ਸਕਦਾ, ਕਿਉਂਕਿ ਇੰਨੇ ਦਿਨੀ ਲੁਟੇਰੇ MorningWalk ਤੇ ਗਏ ਕਿਸੇ ਵੀ ਵਿਅਕਤੀ ਨੂੰ ਅਗਵਾ ਕਰ ਲੈਂਦੇ ਨੇ, ਉਸ ਤੋਂ ਲੁੱਟ ਖੋਹ ਦੀ ਕੋਸ਼ਿਸ਼ ਕਰਦੇ ਨੇ। ਇੱਕ ਤਾਜ਼ਾ ਘਟਨਾ ਵਾਪਰੀ ਹੈ ਬਠਿੰਡਾ ਦੇ ਰਾਮਪੁਰਾ ਫੂਲ ਦੇ ਵਿੱਚ, ਜਿੱਥੇ ਇੱਕ ਪ੍ਰੋਫੈਸਰ ਜਿਨ੍ਹਾਂ ਦਾ ਨਾਮ ਕ੍ਰਿਸ਼ਨ ਕੁਮਾਰ ਦੱਸਿਆ ਜਾ ਰਿਹਾ ਹੈ, ਉਹ ਸਾਢੇ ਛੇ ਵਜੇ ਸੈਰ ਦੇ ਲਈ ਘਰੋਂ ਨਿਕਲੇ। ਜਿਵੇਂ ਹੀ ਉਹ ਸੈਰ ਕਰਨ ਦੇ ਲਈ ਇੱਕ ਪਾਰਕ ਲਾਗੇ ਪਹੁੰਚੇ ਤਾਂ ਤਿੰਨ ਗੱਡੀ ਸਵਾਰ ਲੋਕਾਂ ਨੇ ਉਹਨਾਂ ਨੂੰ ਅਗਵਾ ਕਰ ਲਿਆ, ਉਹਨਾਂ ਦੀ ਕੁੱਟਮਾਰ ਕੀਤੀ, ਉਹਨਾਂ ਤੋਂ ਮੋਬਾਈਲ ਫੋਨ ਖੋਹਣ ਦੀ ਕੋਸ਼ਿਸ਼ ਕੀਤੀ, ਗੂਗਲ ਪੇ ਦੇ ਜ਼ਰੀਏ ਜਿੰਨਾ ਪੈਸਾ ਖਾਤੇ ਦੇ ਵਿੱਚ ਸੀ ਉਹ ਟ੍ਰਾਂਸਫਰ ਕਰਨ ਦੀ ਕੋਸ਼ਿਸ਼ ਵੀ ਕੀਤੀ। ਜਦੋਂ ਪ੍ਰੋਫੈਸਰ ਨਹੀਂ ਮੰਨੇ ਤਾਂ ਉਹਨਾਂ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ, ਗੱਡੀ ਦੇ ਵਿੱਚ ਅਗਵਾ ਕਰਕੇ ਉਹਨਾਂ ਨੂੰ ਲੈ ਗਏ। ਉਸ ਤੋਂ ਬਾਅਦ ਬਠਿੰਡਾ ਦੇ ਪਿੰਡ ਖਿਆਲੀ ਕਲਾਂ ਦੇ ਵਿੱਚ ਉਹਨਾਂ ਨੂੰ ਸੁੱਟ ਗਏ, ਜਿੱਥੇ ਉਹ ਬੇਹੋਸ਼ ਪਏ ਪਿੰਡ ਦੇ ਲੋਕਾਂ ਨੂੰ ਮਿਲੇ। ਪਿੰਡ ਦੇ ਲੋਕਾਂ ਨੇ ਪਰਿਵਾਰ ਨੂੰ ਇਤਲਾਹ ਦਿੱਤੀ ਕਿ ਕ੍ਰਿਸ਼ਨ ਕੁਮਾਰ ਜੋ ਪ੍ਰੋਫੈਸਰ ਨੇ, ਇੱਕ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਂਦੇ ਨੇ, ਉਹ ਬੇਹੋਸ਼ੀ ਦੀ ਹਾਲਤ ਵਿੱਚ ਮਿਲੇ ਨੇ। ਇਸ ਨੂੰ ਸੁਣ ਕੇ ਪਰਿਵਾਰ ਵਾਲੇ ਵੀ ਘਬਰਾ ਗਏ। ਜਦੋਂ ਪਰਿਵਾਰ ਵਾਲਿਆਂ ਨੇ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ O T P ਦੇ ਲਈ ਇੱਕ ਮੈਸੇਜ ਆਇਆ ਸੀ, ਪਰ ਉਹਨਾਂ ਦੀ ਪਤਨੀ ਦੀ ਹੁਸ਼ਿਆਰੀ ਅਤੇ ਸੂਝ-ਬੂਝ ਨੇ ਪੈਸੇ ਨਿਕਲਣ ਤੋਂ ਬਚਾ ਲਏ। ਜਿਵੇਂ ਹੀ O T P ਦੇ ਲਈ ਮੈਸੇਜ ਆਇਆ ਤਾਂ ਪ੍ਰੋਫੈਸਰ ਦੀ ਪਤਨੀ ਦੇ ਵੱਲੋਂ ਸਾਰੇ ਬੈਂਕ ਅਕਾਊਂਟਸ ਨੂੰ ਹੋਲਡ ਕਰਵਾ ਦਿੱਤਾ ਗਿਆ। ਪਰਿਵਾਰ ਨੂੰ ਸ਼ੱਕ ਤਦ ਹੋਇਆ ਜਦੋਂ ਸਾਢੇ ਛੇ ਵਜੇ ਘਰੋਂ ਸੈਰ ਲਈ ਨਿਕਲੇ ਸੀ, ਪਰ ਨੌਂ ਵਜੇ ਤੱਕ ਘਰੇ ਨਹੀਂ ਪਰਤੇ। ਵਾਰ-ਵਾਰ ਫੋਨ ਕਰਨ ਤੇ ਫੋਨ ਨਹੀਂ ਚੁੱਕਿਆ ਗਿਆ। ਇਸ ਪੂਰੀ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਹੁਣ ਪੁਲਿਸ ਬਣਦੀ ਕਾਰਵਾਈ ਕਰਨ ਦੀ ਗੱਲ ਆਖ ਰਹੀ ਹੈ।